ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੇ ਪਿੰਡ ਛਾਜਲੀ ਵਿੱਚ 6 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਹੈ। ਇਸ ਸਕੂਲ ਦੇ ਵਿੱਚ ਸਾਇੰਸ ਪ੍ਰਯੋਗਸ਼ਾਲਾ, ਲਾਇਬ੍ਰੇਰੀ ਅਤੇ ਹੋਰ ਆਧੁਨਿਕ ਸਹੂਲਤਾਂ ਪ੍ਰਦਾਨ ਕੀਤੀਆਂ ਨੇ। ਤਾਂ ਸਕੂਲ ਦੇ ਪ੍ਰਿੰਸੀਪਲ ਗੁਰਿੰਦਰ ਸਿੰਘ ਨੇ ਦੱਸਿਆ ਕਿ ਇਸ ਵੇਲੇ ਸਕੂਲ ਦੇ ਵਿੱਚ ਲਗਭਗ 1100 ਬੱਚੇ ਨੇ ਤੇ ਬੱਚਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਹੁਣ ਬੱਚਿਆਂ ਨੂੰ ਸਕੂਲ ਦੇ ਵਿੱਚ ਬਹੁਤ ਹੀ ਆਧੁਨਿਕ ਸਹੂਲਤਾਂ ਮਿਲ ਰਹੀਆਂ ਨੇ। ਤੇ ਬੱਚਿਆਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲ ਵਰਗੀਆਂ ਸਹੂਲਤਾਂ ਮਿਲ ਰਹੀਆਂ ਨੇ, ਜਿਸ ਦੇ ਨਾਲ ਉਹਨਾਂ ਦਾ ਮਨੋਬਲ ਵੀ ਵੱਧ ਰਿਹਾ ਹੈ। ਮਾਪੇ ਵੀ ਖੁਸ਼ ਨੇ ਕਿ ਉਹਨਾਂ ਦੇ ਬੱਚੇ ਹੁਣ ਕਨਵੈਂਟ ਸਕੂਲਾਂ ਵਰਗੇ ਸਹੂਲਤਾਂ ਬਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ। ਤਾਂ ਬੱਚਿਆਂ ਨੇ ਵੀ ਆਪਣੀ ਪੜ੍ਹਾਈ ਤੋਂ ਬਾਅਦ ਵੱਡੇ ਟੀਚੇ ਰੱਖੇ ਨੇ ਤੇ ਕੁੜੀਆਂ ਦਾ ਕਹਿਣਾ ਹੈ ਕਿ ਉਹ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੰਜੀਨੀਅਰ, ਡਾਕਟਰ ਅਤੇ ਜੱਜ ਬਣਨ ਦਾ ਸੁਪਨਾ ਦੇਖ ਰਹੀਆਂ ਨੇ।
ਐਮੀਨੈਂਸ ਦਾ ਵੀ ਉਦਘਾਟਨ ਕਰਕੇ ਆਇਆ ਮੈਂ ਛਾਜਲੀ। ਡਾਈਟ ਦੇ ਵਿੱਚ ਤਾਂ ਪਹਿਲਾਂ ਹੀ ਅੱਛੀਆਂ ਸਹੂਲਤਾਂ ਸੀ, ਪਰ ਇਹਨੂੰ ਹੋਰ ਅਪਡੇਟ ਕਰਨ ਲੱਗੇ ਹੋਏ ਆ। ਇਹ ਜਿਹੜਾ ਐਡੀਟੋਰੀਅਮ ਹੈ, ਇੱਥੇ ਬਹੁਤ ਸਾਰੇ ਬੱਚਿਆਂ ਨੂੰ ਮੌਕਾ ਮਿਲੂਗਾ ਆਪਣੀ ਕਲਾ ਦਿਖਾਉਣ ਦਾ, ਕਿਸੇ ਨੂੰ ਭਾਸ਼ਣ ਕਲਾ ਦਾ, ਕਿਸੇ ਨੂੰ ਕਵਿਤਾ ਉਚਾਰਨ ਦਾ, ਕਿਸੇ ਨੂੰ ਪ੍ਰਮਾਤਮਾ ਨੇ ਜੋ ਵੀ ਬਖਸ਼ੀ ਹੈ, ਕਿਸੇ ਨੂੰ ਫਨ ਬਖਸ਼ਿਆ, ਉਹ ਇੱਥੇ ਸਟੇਜ ਤੇ ਦਿਖਾਉਣ ਦਾ ਮੌਕਾ ਮਿਲੂਗਾ। ਆਪਣੇ ਇਹ ਬੜੀ ਘਾਟ ਹੈ। ਜਦੋਂ ਬਾਹਰਲੇ ਮੁਲਕਾਂ 'ਚ ਜਾਈਦਾ ਸੀਗਾ ਸ਼ੋਅ ਵਗੈਰਾ ਕਰਨ, ਤਾਂ ਉਹਨਾਂ ਨੂੰ ਪੁੱਛਦਾ ਸੀ ਸ਼ੋਅ ਕਿੱਥੇ ਆ? ਉਹ ਕਹਿੰਦੇ ਜੀ ਸਕੂਲ ਦਾ ਐਡੀਟੋਰੀਅਮ ਹੈ। ਅੱਜ ਕੱਲ੍ਹ ਸਕੂਲ 'ਚ ਐਡੀਟੋਰੀਅਮ? ਹਾਂਜੀ, ਸਰੀ ਦੇ ਵਿੱਚ ਹੈ ਜੀ, ਐਬਸਫੋਰਡ 'ਚ ਹੈ ਜੀ, ਲੈਂਗਲੀ ਹੈ ਜੀ, ਟੋਰਾਂਟੋ 'ਚ ਹੈ ਜੀ, ਵਿਨੀਪੈਗ 'ਚ ਹੈ ਜੀ, ਮੈਲਬਨ 'ਚ ਹੈ, ਸਿਡਨੀ 'ਚ ਹੈ, ਕੈਨਬਰਾ 'ਚ ਹੈ। ਸਕੂਲਾਂ 'ਚ ਬਹੁਤ ਵਧੀਆ ਐਡੀਟੋਰੀਅਮ ਨੇ। ਉਹ ਸੋਚਦੇ ਸਾਡੇ ਸਕੂਲਾਂ 'ਚ ਕਿਉਂ ਨਹੀਂ ਹੈਗੇ ਫਿਰ ਇਹ? ਸਾਨੂੰ ਤਾਂ ਬਾਹਰ ਹੀ ਬਿਠਾ ਕੇ ਪੀਟੀ ਕਰਾ ਦਿੰਦੇ ਆ, ਸਾਨੂੰ ਤਾਂ ਧੁੱਪੇ ਹੀ ਬਿਠਾਈ ਰੱਖਦੇ ਸੀ, ਉੱਥੇ ਹੀ ਸੰਬੋਧਨ ਕਰੋ, ਉੱਥੇ ਹੀ ਜੇ ਕੁਛ ਆਉਂਦਾ ਤਾਂ ਕਰੋ, ਨਹੀਂ ਤਾਂ ਫਿਰ ਨਾ ਕਰੋ, ਕਿਉਂਕਿ ਇਨਫਰਾਸਟ੍ਰਕਚਰ ਨਹੀਂ ਹੈਗਾ ਸੀ ਆਪਣੇ ਕੋਲੇ। ਹੁਣ ਇੱਥੇ ਜਿਹੜੇ ਬੱਚੇ ਆਉਣਗੇ, ਪਿੱਛੇ ਗ੍ਰੀਨ ਰੂਮ ਬਣੇ ਨੇ ਤਿਆਰੀ ਵਾਸਤੇ, ਉਹਨਾਂ ਦੀ ਆਰਟ ਨੂੰ ਬਹੁਤ ਉੱਪਰ। ਚੰਡੀਗੜ੍ਹ ਜਾਂਦੇ ਹੁੰਦੇ ਸੀਗੇ ਟੈਗੋਰ ਥੀਏਟਰ 'ਚ, ਮੈਂ ਲੱਗਦਾ ਸੀ ਯਾਰ ਆਹ ਤਾਂ ਕਮਾਲ ਚੀਜ਼ ਹੈ ਯਾਰ, ਦੁੱਗਣਾ ਤਿੱਗਣਾ ਹੌਸਲਾ ਮਿਲ ਜਾਂਦਾ। ਮਤਲਬ ਇੱਥੇ ਬਹਿ ਕੇ ਤੁਹਾਡੇ ਸਕੂਲ ਦੀ ਕਨਵੋਕੇਸ਼ਨ ਵੀ ਹੋਊਗੀ, ਬੱਚਿਆਂ ਨੂੰ ਬਹੁਤ ਸਾਰੇ ਵਿਜ਼ਿਟਿੰਗ ਪ੍ਰੋਫੈਸਰ ਆਉਣਗੇ, ਉਹ ਇੱਥੇ ਬੱਚਿਆਂ ਨੂੰ ਸੰਬੋਧਨ ਕਰਨਗੇ, ਬੱਚੇ ਸਵਾਲ ਪੁੱਛਣਗੇ, ਤਾਂ ਇੱਕ ਮਾਹੌਲ ਮਿਲੂਗਾ। ਨਹੀਂ ਤਾਂ ਆਪਾਂ ਨੂੰ ਤਾਂ ਸੰਗਰੂਰ ਵਾਲਿਆਂ ਨੂੰ ਕਹਿੰਦੇ ਸੀ ਇਹ ਤਾਂ ਮਤਲਬ ਪਛੜੇ ਹੋਏ ਨੇ।
ਪਰ ਐਸਾ ਸੰਗਰੂਰ ਵਾਲਿਆਂ ਨੇ ਪਾਸਾ ਪਲਟਿਆ। ਉਹ ਨਾ ਫੌਜ ਦੇ ਵਿੱਚ ਜਦੋਂ ਪਰੇਡ ਹੁੰਦੀ ਹੈ, ਜਦੋਂ ਆਪਾਂ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ 26 ਜਨਵਰੀ ਨੂੰ ਜਾਂ 15 ਅਗਸਤ ਨੂੰ, ਜਿਹੜਾ ਸਭ ਤੋਂ ਪਿੱਛੇ ਹੁੰਦਾ ਆਪਾਂ ਉਹ ਤੇ ਤਰਸ ਕਰਦੇ ਹਾਂ ਵੀ ਇਹ ਜਿਹੜਾ ਮੇਨ ਹੈ ਉਹ ਤਾਂ ਮੂਹਰੇ ਲਾਇਆ ਹੋਇਆ ਇਹਨਾਂ ਨੇ, ਸਭ ਤੋਂ ਪਿੱਛੇ ਵਾਲਾ ਤਾਂ ਵਿਚਾਰਾ ਉਹੀ ਐ ਜੇ ਕਰਦਾ ਫਿਰਦਾ ਵੀ ਬੰਦੇ ਹੀ ਪੂਰੇ ਕੀਤੇ ਤਾਂ। ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ। ਉਹ ਪਿੱਛੇ ਮੁੜਿਆ, ਜਿਹੜਾ ਸਭ ਤੋਂ ਪਿੱਛੇ ਵਾਲਾ ਹੁੰਦਾ ਸਭ ਤੋਂ ਮੂਹਰੇ ਹੋ ਜਾਂਦਾ ਜੀ। ਆਹੀ ਸੰਗਰੂਰ ਨਾਲ ਹੋਇਆ ਜੀ। ਪਹਿਲਾਂ ਆਪਾਂ ਨੂੰ ਸਭ ਤੋਂ ਪਿੱਛੇ ਕਹਿੰਦੇ ਸੀ, ਐਸਾ 2022 ਚ ਪਲਟਾ ਮਾਰਿਆ, ਹੁਣ ਸਭ ਤੋਂ ਅੱਗੇ ਆਪਾਂ। ਹੁਣ ਇੱਧਰ ਨੂੰ ਆਉਂਦੇ ਸਾਰੇ ਸੰਗਰੂਰ ਵਾਲਿਆਂ ਨੂੰ ਮਿਲਣ ਵੀ ਸੰਗਰੂਰ ਵਾਲੇ, ਅੱਛਾ ਯਾਰ ਕਮਾਲ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਮਿਲਣ ਆਇਆ ਕਰਨਗੇ ਲੋਕ, ਵੀ ਤੁਹਾਨੂੰ ਮਿਲਣ ਆਇਆ ਕਰਨਗੇ, ਇਹ ਨੇ ਓਏ, ਇਹਨਾਂ ਨੇ ਪਲਟਿਆ ਪਾਸਾ। ਹਾਂ ਪਾਸਾ ਪਲਟੇ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ, ਮੈਂ ਕੋਈ ਅਹਿਸਾਨ ਕਰਨ ਨਹੀਂ ਆਇਆ। ਤੁਹਾਡਾ ਪੈਸਾ ਤੁਹਾਡੇ ਤੇ ਲਾਇਆ, ਨਾ ਮੇਰੇ ਕੋਲ ਕੋਈ ਮਸ਼ੀਨ ਹੈ ਪੈਸੇ ਵਾਲੀ, ਨਾ ਮੇਰਾ ਇਸ ਐਡੀਟੋਰੀਅਮ 'ਚ ਕੋਈ ਹਿੱਸਾ ਹੈ। ਹਿੱਸਾ ਤੁਹਾਡਾ ਹੈ, ਤੁਹਾਡੇ ਬੱਚਿਆਂ ਦਾ, ਉਹ ਤਰੱਕੀਆਂ ਕਰਨ, ਮੈਨੂੰ ਖੁਸ਼ੀ ਹੋਊਗੀ। ਸੋ 400 ਸੀਟਾਂ ਦਾ ਇਹ ਜਿਹੜਾ ਐਡੀਟੋਰੀਅਮ ਹੈ, 40 ਏਸੀ ਲੱਗੇ ਨੇ। 1993 ਚ ਇਸ ਸੰਸਥਾ ਦੀ ਸਥਾਪਨਾ ਹੋਈ ਸੀ, 1993 ਚ, ਯਾਨੀ ਕਿ ਸਮਝ ਲਓ 32 ਸਾਲ ਪਹਿਲਾਂ। ਤਾਂ 22 ਡਾਈਟ ਸੰਸਥਾਵਾਂ ਨੇ ਪੰਜਾਬ 'ਚ, 17 ਚੱਲ ਰਹੀਆਂ ਨੇ। ਤਰਨਤਾਰਨ, ਬਰਨਾਲਾ, ਪਠਾਨਕੋਟ, ਫਾਜ਼ਿਲਕਾ ਤੇ ਮੋਹਾਲੀ ਵਾਲੀਆਂ ਜਿਹੜੀਆਂ ਨੇ ਉਹ ਪ੍ਰੀ ਸਰਵਿਸ ਟ੍ਰੇਨਿੰਗ ਕੋਰਸ ਵਾਸਤੇ ਉਹਨਾਂ ਦਾ ਕਰ ਰਹੇ ਹਾਂ, ਪਰ ਉਹ ਪ੍ਰਕਿਰਿਆ ਦੇ ਅਧੀਨ ਨੇ। ਸੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦਾ ਆਡੀਟੋਰੀਅਮ, ਛੋਟੇ ਛੋਟੇ ਫੰਕਸ਼ਨ, ਕੋਈ ਕਿਸੇ ਬਿਜ਼ਨਸ ਵਾਲਿਆਂ ਨੇ ਕੋਈ ਆਪਣੀ ਕੋਈ ਨੁਮਾਇਸ਼ ਲਾਉਣੀ ਹੈ, ਪ੍ਰਦਰਸ਼ਨੀ ਲਾਉਣੀ ਹੈ, ਉਹਦੇ ਵਾਸਤੇ। ਨਹੀਂ ਤਾਂ ਆਪਾਂ ਨੂੰ ਮੈਰਿਜ ਪੈਲੇਸ ਟਾਈਪ ਕੰਮ ਕਰਨਾ ਪੈਂਦਾ, ਉੱਥੇ ਆਵਾਜ਼ ਦੀ ਬਹੁਤ ਪ੍ਰੋਬਲਮ ਹੁੰਦੀ ਹੈ, ਉੱਥੇ ਆਵਾਜ਼ ਸਮਝ ਨਹੀਂ ਆਉਂਦੀ। ਇਹ ਬਕਾਇਦਾ ਤੌਰ ਤੇ ਸਾਊਂਡ ਪ੍ਰੂਫ ਬਣਾਇਆ ਗਿਆ। ਮੇਰੀ ਆਵਾਜ਼ ਤੁਹਾਨੂੰ ਸਮਝ ਆ ਰਹੀ ਹੈ ਨਾ? ਸਾਰਿਆਂ ਨੂੰ ਸਮਝ ਆ ਰਹੀ ਹੈ ਨਾ? ਇਹ ਸਾਊਂਡ ਪ੍ਰੂਫ ਹੈ, ਸਟੂਡੀਓ ਵਾਲਾ ਮਟੀਰੀਅਲ ਲਾਇਆ ਹੈ।
ਸੋ ਸੰਗਰੂਰ ਜ਼ਿਲ੍ਹੇ ਨੇ ਬੜੇ ਵੱਡੇ ਵੱਡੇ ਕਲਾਕਾਰ ਪੈਦਾ ਕੀਤੇ ਨੇ ਤੇ ਇੱਥੇ ਵੀ ਪਰਫਾਰਮੈਂਸਸ ਹੋਣਗੀਆਂ। ਆ ਸਟੇਜ ਬਹੁਤ ਵੱਡੀ ਹੈ, ਇੱਥੇ ਵੀ ਨਾਟਕ ਖੇਡੇ ਜਾਣਗੇ, ਇੱਥੇ ਵੀ ਕਲਾ ਦਾ ਪ੍ਰਦਰਸ਼ਨ ਹੋਊਗਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ ਕਹਿਣਾ ਕਿ ਆ ਬੱਚੇ ਬੱਚੀਆਂ ਇਹੀ ਇੱਥੇ ਕੱਲ ਨੂੰ ਸਟੇਜ ਤੇ ਹੋਣਗੀਆਂ, ਕੌਨਫੀਡੈਂਸ ਬਣੂਗਾ, ਇਹੀ ਕੱਲ ਨੂੰ ਬੜੇ ਬੜੇ ਲੀਡਰ ਬਣਨਗੀਆਂ, ਬੜੇ ਬੜੇ ਵਕੀਲ ਬਣਨਗੇ ਇਹਨਾਂ ਚੋਂ ਹੀ, ਬੜੇ ਬੜੇ ਜੱਜ ਬਣਨਗੇ।